ਹਨ।
ਦੋਹਰਾ। ਨਿਸਾ ਬਿਤੀ ਪੁਨ ਪ੍ਰਾਤ ਭਈ,
ਤਾਂ ਇਉਂ ਉਹ ਰਾਤ ਬਤੀਤ ਹੋ ਗਈ ਤੇ ਅਗਲਾ ਸਵੇਰ ਹੋਈ ਹੈ।
ਸਾਹ ਬਾਕ ਕਹਿ ਦੀਨ।
ਤਾਂ ਬਾਦਸ਼ਾਹ ਨੇ ਫਿਰ ਚੱਲਣ ਦਾ ਹੁਕਮ ਦਿੱਤਾ ਹੈ।
ਬਜੇ ਨਗਾਰੇ ਕੂਚ ਕੇ,
ਤਾਂ ਬਾਦਸ਼ਾਹ ਦਿੱਲੀ ਚੱਲਿਆ ਹੈ, ਇਸ ਕਰਕੇ ਨਗਾਰੇ ਵੱਜੇ ਹਨ।
ਸੁਧ ਸਭਹੂ ਸੁਨ ਲੀਨ।
ਤਾਂ ਇਹ ਗੱਲ ਹੁਣ ਸਾਰਿਆਂ ਨੂੰ ਪਤਾ ਲੱਗ ਗਈ ਹੈ।
ਚੌਪਈ ਹਜ਼ਰਤ ਤਬ ਤਿਆਰ ਹੋਏ ਗਇਓ,
ਤਾਂ ਜਦੋਂ ਬਾਦਸ਼ਾਹ ਚੱਲਣ ਵਾਸਤੇ ਤਿਆਰ ਹੋਇਆ ਹੈ
ਚੰਦੂ ਅਗੀ ਮੇਲ ਤਬ ਕੀਓ।
ਤਾਂ ਪਾਪੀ ਚੰਦੂ ਜਾ ਕਰਕੇ ਬਾਦਸ਼ਾਹ ਨੂੰ ਮਿਲਿਆ ਹੈ।
ਦੇਹੁ ਪ੍ਰਵਾਨਗੀ ਮੁਝ ਕੋ ਆਪੂ,
ਤਾਂ ਕਹਿਣ ਲੱਗਾ, ਮੈਨੂੰ ਕੁਝ ਦਿਨਾਂ ਦੀ ਪ੍ਰਵਾਨਗੀ ਜਿਹੜੀ ਹੈ ਦੇਣਾ ਕਰੇ,
ਦਿਨ ਚਾਰਕ ਮੈਂ ਕਰਬ ਮਿਲਾਪੂ।
ਵੀ ਕੁਝ ਕੁ ਦਿਨ ਮੈਨੂੰ ਇੱਥੇ ਲਾਹੌਰ ਰਹਿਣ ਦਿਓ, ਫਿਰ ਆ ਕੇ ਤੁਹਾਨੂੰ ਦਿੱਲੀ ਦੇ ਵਿੱਚ ਮਿਲਾਂਗਾ।
ਕਛੁ ਮਾਲਮ ਕਛੂ ਮਾਮਲੇ ਕੀ ਰਹਿ ਕਾਰ,
ਤਾਂ ਮਾਮਲੇ ਦਾ ਕੁਝ ਕੰਮ ਸ਼ੇਸ਼ ਬਾਕੀ ਰਹਿੰਦਾ ਹੈ।
ਇਸ ਸੰਬਤ ਕੀ ਕਰਨ ਸੰਭਾਰ।
ਤਾਂ ਇੱਕ ਸਾਲ ਦਾ ਪੂਰਾ ਹਿਸਾਬ ਕਿਤਾਬ ਅਜੇ ਕਰਨ ਵਾਲਾ ਸ਼ੇਸ਼ ਹੈ।
ਨਦੀ ਸਿੰਧ ਲਾਗੇ ਸਮੁਦਾਏ,
ਤਾਂ ਇਉਂ ਨਵੀਂ ਫਸਲ ਦਾ ਮਾਮਲਾ ਇਕੱਠਾ ਹੋਇਆ ਹੈ।
ਜਮਾ ਖਰਚ ਕੋ ਸਭ ਸਮਝਾਏ।
ਤਾਂ ਕਿੰਨਾ ਖਰਚ ਹੋਇਆ ਤੇ ਕਿੰਨਾ ਜਮਾ ਹੋਇਆ, ਉਹ ਸਭ ਕੁਝ ਮੈਂ ਹੁਣ ਤੁਹਾਨੂੰ ਆ ਕਰਕੇ ਉੱਥੇ ਦਿੱਲੀ ਸਮਝਾਵਾਂਗਾ।
ਕਰ ਫਿਰਬੇ ਕੋ ਛੋਰਿਓ ਸਾਥ,
ਇਉਂ ਫਰੇਬ ਕਰਕੇ, ਛਲ ਕਰਕੇ ਜਹਾਂਗੀਰ ਦਾ ਸਾਥ ਛੱਡ ਦਿੱਤਾ ਹੈ।
ਸਾਹ ਨ ਜਿਤਵੀ ਪੁਨ ਗੁਰ ਗਾਥ।
ਤਾਂ ਅਗਲਾ ਦਿਨ ਸੀ ਤੇ ਫਿਰ ਜਹਾਂਗੀਰ ਨੇ ਮਹਾਰਾਜ ਜੀ ਨੂੰ ਚੇਤੇ ਨਹੀਂ ਕੀਤਾ ਹੈ।
ਵਹ ਧੰਦੇ ਗਨ ਭੋਗਨ ਬਿਸੈ,
ਉਹ ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਵੀ ਰਾਜਿਆਂ ਦਾ ਸੁਭਾਅ ਏਦਾਂ ਹੀ ਹੁੰਦਾ ਵਾ ਵੀ ਉਹ ਧੰਦਿਆਂ ਵਿੱਚ ਜਾਂ ਵਿਕਾਰਾਂ ਵਿੱਚ ਹੀ ਗਰਸੇ ਰਹਿੰਦੇ ਹਨ।
ਬਹੁਰ ਚਲਿਓ ਚੜ ਕਿਆ ਸੁਧ ਤਿਸੈ।
ਤਾਂ ਅਗਲਾ ਦਿਨ ਸੀ, ਫਿਰ ਉਹਨੇ ਦਿੱਲੀ ਜਾਣਾ ਸੀਗਾ ਤੇ ਫਿਰ ਉਹਨੇ ਸਾਰੀ ਮਹਾਰਾਜ ਜੀ ਦੀ ਗੱਲ ਭੁਲਾ ਲਈ ਹੈ।
ਪੂਰਬ ਵੀ ਕਬ ਗੁਰੂ ਪ੍ਰਸੰਗ,
ਤਾਂ ਪਹਿਲਾਂ ਵੀ ਮਹਾਰਾਜ ਦਾ ਪ੍ਰਸੰਗ ਕਦੇ ਕਦਾਈ ਚੱਲਿਆ ਹੋਵੇਗਾ
ਕੋਏ ਨ ਕਰਤ ਸਾਹ ਕੇ ਸੰਗ।
ਤੇ ਨਾ ਹੀ ਕੋਈ ਜਿਹੜੇ ਉਹਦੇ ਉਮਰਾਵ ਸਨ ਉਹ ਮਹਾਰਾਜ ਜੀ ਦੀ ਗੱਲ ਜਹਾਂਗੀਰ ਦੇ ਪਾਸ ਕਰਦੇ ਸਨ।
ਸਿਮਰ ਦ੍ਵੈਸ਼ ਕੋ ਦੁਸ਼ਟ ਚਲਾਵ ਹੈ,
ਤਾਂ ਇਹ ਤਾਂ ਈਰਖਾ ਕਰਦਾ ਹੋਇਆ ਚੰਦੂ ਹੀ ਬਾਦਸ਼ਾਹ ਦੇ ਕੋਲੇ ਗੱਲਬਾਤ ਕਰਦਾ ਸੀ।
ਸੁਲਹੀ ਸੁਲੱਭੀ ਚੰਦ ਬਤਾਵੈ।
ਤਾਂ ਜਿਹੜਾ ਸੁਲਹੀ ਖਾਨ ਤੇ ਸੁਲੱਭੀ ਖਾਨ ਸੀ, ਉਹਨਾਂ ਦੀ ਬਾਦਸ਼ਾਹ ਕੋਲੇ ਸਤੁਤੀ ਕਰਦਾ ਹੈ।
ਲੈਣਾ ਦੇਣਾ ਕਹਿ ਸੰਗ ਕੋਇ ਨ,
ਤਾਂ ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੇ ਐਸੇ ਨਿਰਲੇਪ ਗੁਰੂ ਹਨ, ਕਿਸੇ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ।
ਧਨ ਹਕਾਰੀ ਜਾਣੇ ਸੋਇ ਨ।
ਤਾਂ ਪਰ ਧਨ ਦੇ ਹੰਕਾਰੀ ਬੰਦੇ ਕਿੱਥੇ ਮਹਾਰਾਜ ਜੀ ਨੂੰ ਜਾਣਨ ਸਮਝਣ ਵਾਲੇ ਹਨ।
ਹੈ ਤੁਰਕ ਪੁਨ ਵਿਸੇ ਵਿਕਾਰਾ,
ਇਹ ਜਿਹੜੇ ਤੁਰਕ ਹਨ, ਇਹ ਵਿਕਾਰਾਂ ਦੇ ਵਿੱਚ ਗਰਸੇ ਹੋਏ ਹਨ।
ਕਹਾ ਚਿਨਾਰੀ ਗੁਰੂ ਅਦਾਰਾ।
ਤਾਂ ਇਹਨਾਂ ਨੂੰ ਮਹਾਰਾਜ ਜੀ ਦੀ ਕੀ ਪਛਾਣ ਹੋਣੀ ਹੈ।
ਮੈਂ ਪ੍ਰਸੰਗ ਚਲ ਮਿਲੇ ਪਿਛਾਰੀ,
ਤਾਂ ਚੰਦੂ ਜਦੋਂ ਜਾ ਕੇ ਮਿਲਿਆ ਤੇ ਬੰਦਿਆਂ ਨੂੰ ਕਹਿਣ ਲੱਗਾ ਵੀ ਮੇਰੇ ਪਿੱਛੋਂ ਮਹਾਰਾਜ ਜੀ ਦੀ ਕੋਈ ਵੀ ਗੱਲਬਾਤ ਹੈ
ਵਰਜ ਦੇ ਚੰਦੂ ਦਰਚਾਰੀ।
ਵੀ ਉਹ ਗੱਲ ਨਹੀਂ ਹੋਣ ਦੇਣੀ ਬਾਦਸ਼ਾਹ ਕੋਲੇ ਮਹਾਰਾਜ ਜੀ ਦੀ, ਕਿਉਂ ਸਾਰਿਆਂ ਨੂੰ ਵਰਜਨਾ ਕੀਤਾ ਹੈ।
ਜਮਨਤ ਮਿਲਿਓ ਸਕਲ ਕੋ ਜਾਏ,
ਤਾਂ ਇਉਂ ਸਾਰਿਆਂ ਨੂੰ ਜਾ ਕਰਕੇ ਮਿਲਿਆ ਤੇ ਸਮਝਾਉਂਦਾ ਹੈ
ਏ ਹਜ਼ੂਰ ਗੁਰ ਗਾਥ ਚਲਾਏ।
ਵੀ ਜੇ ਜਹਾਂਗੀਰ ਬਾਦਸ਼ਾਹ ਕੋਲੇ ਕਿਸੇ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਗੱਲ ਕੀਤੀ
ਬੁੱਧ ਬਲ ਤੇ ਵਰਜਹੁ ਤੇ ਰੋਕ,
ਤਾਂ ਆਪਣੇ ਬੁੱਧੀ ਦਾ ਬਲ ਲਾ ਕੇ ਰੋਕ ਦੇਣਾ ਹੈ।
ਕਿਆ ਤਿਨ ਗਾਥ ਫਕੀਰ ਜੇ ਲੋਕ।
ਵੀ ਜਹਾਂਗੀਰ ਨੂੰ ਕਹਿਣਾ ਵੀ ਮਹਾਰਾਜ ਛੱਡੋ, ਕਿਹੜੀ ਗੱਲ ਆ, ਵੀ ਆਪਾਂ ਫਕੀਰਾਂ ਦੀ ਗੱਲਬਾਤ ਕਰਕੇ ਕੀ ਲੈਣਾ ਹੈ।
ਰਹੋ ਪਿਛਾਰੀ ਤੁਮ ਭਰਵਾਸੇ,
ਤਾਂ ਤੁਸੀਂ ਹੁਣ ਦਿੱਲੀ ਜਾਓ, ਮੈਂ ਤੁਹਾਡੇ ਭਰੋਸੇ ਤੁਹਾਡੇ ਆਸਰੇ ਇੱਥੇ ਲਾਹੌਰ ਰਵਾਂਗਾ।
ਇਤਕ ਦਿਨ ਮੈਂ ਆਵੇ ਪਾਸੇ।
ਤਾਂ ਕੁਝ ਦਿਨਾਂ ਬਾਅਦ ਫਿਰ ਇੱਥੋਂ ਲਾਹੌਰ ਤੋਂ ਦਿੱਲੀ ਵਾਪਸ ਆਵਾਂਗਾ।
ਕਰੀ ਕਚਹਿਰੀ ਆਪਣੀ ਸਾਰੀ,
ਤਾਂ ਉਹ ਸਾਰੀ ਕਚਹਿਰੀ ਦੇ ਬੰਦੇ ਆਪਣੇ ਬਣਾ ਲਏ ਹਨ।
ਕੁਝ ਧਨ ਦੇ ਕਿਸ ਮ੍ਰਿਦੁਲ ਉਚਾਰੀ।
ਤਾਂ ਕਿਸੇ ਨੂੰ ਧਨ ਦਿੱਤਾ ਤੇ ਕਿਸੇ ਨੂੰ ਮਿੱਠੇ ਬਚਨ ਬੋਲ ਕੇ ਆਪਣਾ ਬਣਾਇਆ ਹੈ।
ਜਾਤ ਜਸ ਹੁਤੇ ਤਥਾ ਹਰਿ ਖਾਏ,
ਤਾਂ ਜਿਵੇਂ ਜਿਵੇਂ ਸਨ ਸਾਰੇ ਪ੍ਰਸੰਨ ਹੋ ਗਏ ਹਨ।
ਆਹ ਸਮੀਪ ਸਮੂਹ ਸੁਹਾਏ।
ਤਾਂ ਸਾਰੇ ਬਾਦਸ਼ਾਹ ਦੇ ਨਾਲ ਪ੍ਰਸੰਨ ਹੋ ਕੇ ਦਿੱਲੀ ਨੂੰ ਚੱਲੇ ਹਨ।
ਚੰਦੂ ਹਟਿਓ ਧੀਰ ਉਰ ਧਰ ਕੈ,
ਤਾਂ ਚੰਦੂ ਹੁਣ ਧੀਰਜ ਧਰ ਕੇ ਤੇ ਘਰ ਨੂੰ ਮੁੜਿਆ ਹੈ।
ਦੁਸ਼ਟ ਭਨੇ ਮਹਿ ਕਿਤ ਕੋ ਧਰ ਕੈ।
ਤਾਂ ਦੁਸ਼ਟ ਪੁਣੇ ਨੂੰ ਉਹ ਚਿੱਤ ਵਿੱਚ ਧਾਰਨ ਕਰਦਾ ਸੋਚਦਾ ਹੈ।
ਸਭਨ ਚੜਾਏ ਮੂੜ ਤਹ ਆਇਓ,
ਤਾਂ ਮੂਰਖ ਸਾਰਿਆਂ ਨੂੰ ਤੋਰ ਕੇ ਆ ਰਿਹਾ ਹੈ।
ਸਤਿਗੁਰ ਅਰਜਨ ਜਹ ਉਤਰਾਇਓ।
ਤਾਂ ਉੱਥੇ ਆ ਗਿਆ ਆਪਣੀ ਉਸ ਹਵੇਲੀ ਵਿੱਚ ਜਿੱਥੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤੇ ਪੰਜਾਂ ਸਿੱਖਾਂ ਨੂੰ ਕੈਦ ਕੀਤਾ ਹੋਇਆ ਹੈ।
ਬੈਠੋ ਸਨਮੁਖ ਰਿਸ ਤੇ ਭਰਿਓ,
ਤਾਂ ਕ੍ਰੋਧ ਨਾਲ ਗੁੱਸੇ ਨਾਲ ਭਰਿਆ ਹੋਇਆ ਮਹਾਰਾਜ ਜੀ ਦੇ ਸਾਹਮਣੇ ਬੈਠਾ ਹੈ।
ਕਹਿਤ ਭਇਓ ਬਜ ਦੁਖ ਤੇ ਜਰਿਓ।
ਤਾਂ ਆਪਣੀ ਧੀ ਦਾ ਜਿਹੜਾ ਰਿਸ਼ਤਾ ਦਾ ਜਵਾਬ ਦੇ ਦਿੱਤਾ ਸੀ ਮਹਾਰਾਜ, ਇਸ ਦੁੱਖ ਤੋਂ ਸੜਿਆ ਹੋਇਆ ਬੋਲਦਾ ਹੈ।
ਮੋਰ ਸੁਤਾ ਕੀ ਮੋਰ ਸਗਾਈ,
ਤਾਂ ਮੇਰੀ ਪੁੱਤਰੀ ਦੀ ਸਗਾਈ ਤੁਸੀਂ ਮੋੜ ਦਿੱਤੀ ਹੈ,
ਕਿਉ ਹੂੰ ਨਾ ਮਾਨੀ ਬਿਨੈ ਅਲਾਈ।
ਬਈ ਕਿਉਂ ਨਹੀਂ ਤੁਸੀਂ ਮੇਰੀ ਗੱਲ ਕੀਤੀ? ਮੈਂ ਬਾਰ-ਬਾਰ ਤੁਹਾਨੂੰ ਬੇਨਤੀਆਂ ਕੀਤੀਆਂ ਸਨ।
ਭੇਜੇ ਦੋਏ ਬਾਰ ਪੁਰ ਲਾਗੀ,
ਤਾਂ ਵੇਖੋ ਮੈਂ ਅੰਮ੍ਰਿਤਸਰ ਦੋ ਵਾਰ ਲਾਗੀ ਭੇਜੇ ਸਨ,
ਅਤ ਚਿੰਤਾ ਚਿਤ ਹਮਰੇ ਲਾਗੀ।
ਤਾਂ ਤੁਸੀਂ ਬਾਰ-ਬਾਰ ਜਵਾਬ ਦੇ ਦਿੱਤਾ। ਤੁਹਾਨੂੰ ਪਤਾ ਮੈਨੂੰ ਕਿੰਨੀ ਚਿੰਤਾ ਦੁੱਖ ਹੈ।
ਬਿਨ ਸਾਕ ਤੋ ਰਹਿਓ ਤਿਥਾਈ,
ਤਾਂ ਮੇਰੀ ਧੀ ਦਾ ਰਿਸ਼ਤਾ ਲੈਣਾ ਤਾਂ ਇੱਕ ਪਾਸੇ ਹੈ,
ਗਇਓ ਮੋਹਿ ਕੂਕਰ ਸਮਤਾਈ।
ਤਾਂ ਉਤਾ ਉਲਟੀ ਗੱਲ ਇਹ ਕਹੀ ਤੁਸੀਂ ਮੈਨੂੰ ਕੁੱਤੇ ਦੇ ਬਰਾਬਰ ਕਹਿਣਾ ਕੀਤਾ ਹੈ।
ਅਵਲ ਕਛੂ ਨਾ ਬਿਗਰਿਓ ਸੁਪਨੇ,
ਚੰਦੂ ਕਹਿਣ ਲੱਗਾ ਵੀ ਅਜੇ ਤੱਕ ਤਾਂ ਤੁਹਾਡਾ ਕੁਝ ਵੀ ਵਿਗੜਿਆ ਨਹੀਂ ਹੈ।
ਨਾਤਾ ਦੇਹੁ ਜਾਹੁ ਘਰ ਆਪਣੇ।
ਸਿਆਣੀ ਗੱਲ ਤਾਂ ਇਹ ਆ ਵੀ ਮੇਰੀ ਧੀ ਦਾ ਰਿਸ਼ਤਾ ਲਓ ਤੇ ਆਪਣੇ ਘਰੇ ਖੁਸ਼ੀ ਨਾਲ ਜਾਣਾ ਕਰੋ,
ਲਗ ਕੂਕਰ ਭਾਖਿਓ ਜਿਮ ਦਬੈ,
ਤਾਂ ਨਹੀਂ ਤਾਂ ਜਿਵੇਂ ਤੁਸੀਂ ਮੈਨੂੰ ਕੁੱਤਾ ਕਹਿਣਾ ਕੀਤਾ ਹੈ।
ਲਗੋ ਗੈਲ ਕੂਕਰ ਹੋਏ ਅਬੈ।
ਤਾਂ ਕਹਿੰਦੇ ਜਿਵੇਂ ਕੁੱਤਾ ਮਗਰ ਲੱਗ ਜਾਂਦਾ, ਇਉਂ ਕੁੱਤਾ ਬਣ ਕੇ ਤੁਹਾਡੇ ਮਗਰ ਲੱਗ ਜਾਵਾਂਗਾ।
ਦੇਹੋ ਜਵਾਬ ਮੈਂ ਕਰੋ ਉਪਾਏ,
ਤਾਂ ਹੁਣ ਦੱਸੋ ਫਿਰ ਕੀ ਕਰਨਾ ਹੈ?
ਸੌਦ ਵਿਆਹ ਕੀ ਕੈ ਤੁਮ ਘਾਏ।
ਵੀ ਜਾਂ ਵਿਆਹ ਵਾਸਤੇ ਪ੍ਰੋਗਰਾਮ ਕਰਾਂ ਤੇ ਜਾਂ ਫਿਰ ਤੁਹਾਡੇ ਮਾਰਨ ਦਾ ਪ੍ਰਬੰਧ ਕਰਾਂ।
ਨਿਰਭੈ ਬਾਕ ਤਬ ਸਤਿਗੁਰ ਭਾਖਾ,
ਕਿਉਂ ਜਦੋਂ ਇਹਨੇ ਗੱਲ ਕਹੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨਿਰਭਉ ਤੇ ਨਿਰਵੈਰ ਗੁਰੂ ਅਰਜਨ ਸਾਹਿਬ ਜੀ, ਤਾਂ ਇਉਂ ਇਹ ਚੰਦੂ ਦੁਸ਼ਟ ਦੇ ਤਾਂ ਹੀ ਬੋਲੇ ਹਨ।
ਸੁਤਾ ਦੇਨ ਕੀ ਕਿਮ ਅਭਿਲਾਖਾ।
ਤਾਂ ਕਹਿੰਦੇ ਚੰਦੂ ਦੱਸ ਧੀ ਦਾ ਰਿਸ਼ਤਾ ਦੇਣ ਦੀ ਗੱਲ ਕਿਵੇਂ ਕਰਦਾ ਹੈ?
ਤੂੰ ਉੱਚੀ ਕੁਲ ਹੈ ਚੁਬਾਰਾ,
ਬਈ ਤੂੰ ਤਾਂ ਉੱਚੀ ਕੁੱਲ ਵਾਲਾ, ਤੂੰ ਤਾਂ ਚੁਬਾਰੇ ਵਰਗਾ ਹੈ।
ਹਮਕੋ ਮੋਰੀ ਸਰਸ ਉਚਾਰਾ।
ਤਾਂ ਸਾਨੂੰ ਤਾਂ ਉਸ ਵੇਲੇ ਮੋਰੀ ਦੱਸਿਆ ਸੀ,
ਮੋਰੀ ਮੇਲ ਸੋ ਮੋਰੀ ਧਾਰਾ,
ਤਾਂ ਫਿਰ ਮੋਰੀ ਦਾ ਮੇਲ ਤਾਂ ਮੋਰੀ ਨਾਲ ਹੀ ਹੁੰਦਾ ਹੈ, ਤਾਂ ਚੁਬਾਰੇ ਨਾਲ ਮੇਲ ਫਿਰ ਚੁਬਾਰੇ ਦਾ ਹੀ ਹੁੰਦਾ ਹੈ।
ਮਿਲਹਿ ਚੁਬਾਰੇ ਸੰਗ ਚੁਬਾਰਾ। ਅਬ ਹੀ ਕਹਿਓ ਅਬ ਹੀ ਕਹੈ,
ਤਾਂ ਉਦੋਂ ਵੀ ਤੈਨੂੰ ਕਿਹਾ ਸੀ ਤੇ ਤੈਨੂੰ ਹੁਣ ਵੀ ਕਹਿੰਦੇ ਹਾਂ,
ਸਮ ਸੋ ਮਿਲਣ ਮਿਲ ਭਲੋ ਹੈ ਲਹੈ।
ਤਾਂ ਆਪਣੇ ਬਰਾਬਰ ਦੇ ਨਾਲ ਮੇਲ ਹੋਵੇ ਉਹ ਮੇਲ ਹੀ ਚੰਗਾ ਹੁੰਦਾ ਹੈ।
ਅੰਤਰ ਬਹੁਤ ਹਮਾਰ ਤੁਮਾਰਾ,
ਤਾਂ ਤੇਰਾ ਤੇ ਸਾਡਾ ਤਾਂ ਫਰਕ ਹੀ ਬਹੁਤ ਜ਼ਿਆਦਾ ਹੈ,
ਕਿਮ ਮੋਰੀ ਕਿਤ ਹੋਤ ਚੁਬਾਰਾ।
ਤੇ ਕਿੱਥੇ ਮੋਰੀ ਤੇ ਕਿੱਥੇ ਚੁਬਾਰਾ ਹੈ।
ਕਬਲ ਨ ਕੂਕਰ ਜੇ ਤੈ ਲਹਿਓ,
ਤਾਂ ਮਹਾਰਾਜ ਕਹਿੰਦੇ ਦੂਜੀ ਗੱਲ ਇਹ ਸੁਣ ਵੀ ਤੈਨੂੰ ਕਿਸੇ ਨੇ ਕੁੱਤਾ ਨਹੀਂ ਕਿਹਾ ਹੈ।
ਜੇ ਨਾ ਕਹਿਓ ਤੋ ਭੀ ਅਬ ਕਹਿਓ।
ਤਾਂ ਮਹਾਰਾਜ ਕਹਿੰਦੇ ਜੇ ਉਦੋਂ ਨਹੀਂ ਕਿਹਾ, ਜੇ ਤੂੰ ਨਹੀਂ ਮੰਨਦਾ ਤੇ ਫਿਰ ਤੈਨੂੰ ਹੁਣ ਕਹਿ ਦਿੰਦੇ ਹਾਂ।
ਸਿੱਖ ਨੇ ਕਹਿਓ ਹਮ ਹੋ ਕਹਿ ਦਦਾ,
ਤਾਂ ਮਹਾਰਾਜ ਜੀ ਕਹਿੰਦੇ ਅਸੀਂ ਨਹੀਂ ਸੀ ਕਿਹਾ, ਕਿਹਾ ਸੀ ਸਿੱਖ ਨੇ, ਤੇ ਜੇ ਸਿੱਖ ਨੇ ਕਿਹਾ ਹੈ
ਸਿੱਖ ਹਮ ਏਕ ਰੂਪ ਹੈ ਸਦਾ।
ਤੇ ਸਿੱਖ ਤੇ ਅਸੀਂ ਕਿਹੜਾ ਕੋਈ ਫਰਕ ਆ, ਤੇ ਮੇਰੇ ਵਿੱਚ ਤੇ ਸਿੱਖਾਂ ਵਿੱਚ ਕੋਈ ਫਰਕ ਨਹੀਂ। ਜੇ ਸਿੱਖ ਨੇ ਤੈਨੂੰ ਕੁੱਤਾ ਕਹਿ ਦਿੱਤਾ ਤੇ ਸਮਝ ਲੈ ਵੀ ਗੁਰੂ ਅਰਜਨ ਸਾਹਿਬ ਜੀ ਨੇ ਤੈਨੂੰ ਕੁੱਤਾ ਕਿਹਾ ਹੈ।
ਜਬ ਮਨ ਜਰਿਓ ਜਰਿਓ ਨਹਿ ਬੈਨ,
ਇਉਂ ਮਹਾਰਾਜ ਜੀ ਦੇ ਮੁਖੋਂ ਕੁੱਤਾ ਸੁਣ ਕੇ ਤੇ ਜਰਿਆ ਨਹੀਂ ਗਿਆ ਤੇ ਸੜ ਗਿਆ ਹੈ।
ਕਰੂਰ ਪਸਾਰੇ ਲਾਲ ਜਿਨੈਣ।
ਤਾਂ ਇਉਂ ਗੁੱਸੇ ਦੇ ਵਿੱਚ ਅੱਖਾਂ ਲਾਲ ਕਰ ਲਈਆਂ ਹਨ।
ਨਿਕਟ ਬੁਲਾਏ ਆਪਣੇ ਸਿਪਾਹੀ,
ਤਾਂ ਆਪਣੇ ਸਿਪਾਹੀ ਆਪਣੇ ਕੋਲੇ ਸੱਦੇ ਹਨ।
ਜਲ ਭੋਜਨ ਪਹੁੰਚਿਓ ਦੇਹੁ ਨਾਹੀ।
ਕਹਿਣ ਲੱਗਾ ਵੀ ਇਹਨਾਂ ਨੂੰ ਖਾਣ ਵਾਸਤੇ ਭੋਜਨ ਤੇ ਪੀਣ ਵਾਸਤੇ ਪਾਣੀ ਨਹੀਂ ਦੇਣਾ ਹੈ।
ਜਬ ਲਾਗੇਗੀ ਤਰਾਸ ਮਹਾਨੀ,
ਜਦੋਂ ਇਹਨਾਂ ਨੂੰ ਬਹੁਤ ਪਿਆਸ ਲੱਗੇਗੀ
ਦੇ ਦਿਨ ਲਾਖ ਦੇਹੁ ਤਬ ਪਾਣੀ।
ਤਾਂ ਪਹਿਲਾਂ ਇਹਨਾਂ ਤੋਂ ਲੱਖ ਰੁਪਈਆ ਲੈਣਾ ਤੇ ਫੇਰ ਪੀਣ ਵਾਸਤੇ ਪਾਣੀ ਦੇਣਾ ਹੈ।
ਵਿਆਕੁਲ ਹੋਏ ਚਿਤ ਬਹੁ ਜਬੈ,
ਤਾਂ ਜਦੋਂ ਭੁੱਖ ਕਰਕੇ ਬਹੁਤ ਦੁਖੀ ਹੋਣਗੇ,
ਦੇਹੁ ਲਾਖ ਦਿਓ ਭੋਜਨ ਤਵੈ।
ਰੁਪਈਆ ਲੱਖ ਲੈਣਾ ਤੇ ਫੇਰ ਇਹਨਾਂ ਨੂੰ ਖਾਣ ਵਾਸਤੇ ਭੋਜਨ ਇੱਕ ਵੇਲੇ ਦੇਣਾ ਹੈ।
ਨਿਦਰਾ ਤੇ ਜਬ ਸੁਪਨਤ ਚਹੈ,
ਤਾਂ ਜੇ ਇਹਨਾਂ ਨੂੰ ਬਹੁਤ ਹੀ ਨੀਂਦ ਆਵੇ ਤੇ ਨੀਂਦ ਲੈਣ ਵਾਸਤੇ ਸੌਣਾ ਚਾਹਣ
ਦੇਹੁ ਲਾਖ ਤੋ ਸੋਵਨ ਲਹੈ।
ਤਾਂ ਰੁਪਈਆ ਲੱਖ ਜਮ੍ਹਾਂ ਕਰਾਉਣ ਤੇ ਫੇਰ ਹੀ ਇਹ ਸੌਂ ਸਕਦੇ ਹਨ।
ਇਸ ਮਨ ਮਹਿ ਅਤ ਹੰਕਾਰਾ,
ਤੇ ਇਹ ਬਹੁਤ ਜ਼ਿਆਦਾ ਹੰਕਾਰ ਦੇ ਨਾਲ ਭਰੇ ਹੋਏ ਹਨ।
ਇਹ ਨਹੀਂ ਅਬ ਕਰੋ ਸੰਘਾਰ।
ਤਾਂ ਮੈਂ ਤਾਂ ਬਹੁਤ ਯਤਨ ਕਰਕੇ ਵੇਖ ਲਏ, ਇਹ ਨਿਭਦੇ ਨਹੀਂ, ਨਿਉਂਦੇ ਨਹੀਂ, ਗੱਲ ਨਹੀਂ ਮੰਨਣ ਵਾਲੇ, ਹੁਣ ਇਹਨਾਂ ਦਾ ਸੰਘਾਰ ਅੰਤ ਕਰਾਂਗਾ।
ਏਕ ਬਾਤ ਕੋ ਨਿਸ਼ਚੈ ਮਾਨ,
ਤਾਂ ਕਹਿੰਦੇ ਵੀ ਇੱਕ ਗੱਲ ਤਾਂ ਤੁਹਾਨੂੰ ਨਿਸ਼ਚੇ ਮੰਨਣੀ ਪਵੇਗੀ
ਕਹਿ ਲਹੁ ਨਾਤਾ ਕਹਿ ਲਹੁ ਪ੍ਰਾਨ।
ਵੀ ਇੱਥੋਂ ਤੁਹਾਨੂੰ ਮਨਾ ਕੇ ਭੇਜਾਂਗਾ, ਜਾਂ ਤਾਂ ਤੁਹਾਨੂੰ ਰਿਸ਼ਤਾ ਦੇ ਕੇ ਭੇਜਾਂਗਾ ਜਾਂ ਫਿਰ ਤੁਹਾਨੂੰ ਮਾਰ ਕੇ ਭੇਜਾਂਗਾ।
ਸੋ ਸਤਿਗੁਰ ਤਬ ਬਾਕ ਅਲਾਵੈ,
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਚੰਦੂ ਦੀ ਗੱਲ ਸੁਣ ਕਰਕੇ ਬੋਲੇ ਹਨ,
ਤਤੇ ਸੁਪਤ ਨਾ ਪੀਆ ਨਾ ਖਾਵੈ।
ਜਾ ਚੰਦੂ ਫਿਰ ਨਾ ਹੁਣ ਅਸੀਂ ਖਾਣਾ ਤੇ ਨਾ ਪੀਣਾ ਹੈ।
ਬੈਠੇ ਰਹਿ ਏਕ ਹੀ ਥਾਨ,
ਤਾਂ ਖਾਣਾ ਵੀ ਛੱਡ ਦਿੱਤਾ, ਪੀਣਾ ਵੀ ਛੱਡ ਦਿੱਤਾ, ਸੌਣਾ ਵੀ ਛੱਡ ਦਿੱਤਾ ਹੈ, ਤੇ ਜਿੱਥੇ ਬੈਠੇ ਆ ਤੇ ਇੱਥੇ ਹੀ ਬੈਠੇ ਰਵਾਂਗੇ।
ਕਰੋ ਜਥਾ ਕਰਬੇ ਮਨ ਜਾਣ।
ਜੋ ਤੇਰੇ ਮਨ ਆਉਂਦੀ ਹੈ ਤੇ ਕਰ ਲੈ।
ਅਪਰ ਕਠੋਰ ਸੋ ਦੁਸ਼ਟ ਬਖਾਨਾ।
ਤਾਂ ਇਉਂ ਦੁਸ਼ਟ ਹੋਰ ਕਠੋਰ ਹੋ ਕਰਕੇ ਬੋਲਿਆ ਹੈ।
ਕਰੇ ਸਿਪਾਹੀ ਗਣ ਸਾਵਧਾਨਾ।
ਤਾਂ ਆਪਣੇ ਸਿਪਾਹੀਆਂ ਨੂੰ ਸਾਵਧਾਨ ਕੀਤਾ ਹੈ।
ਹਰੇ ਰਹੋ ਰਾਖੋ ਤਰਕਾਈ।
ਤਾਂ ਕਹਿੰਦਾ ਇੱਥੇ ਖੜੇ ਰਹੋ ਤਕੜਾਈ ਕਰਕੇ,
ਨਾਹਿ ਨਾ ਖਾਇ ਪੀਅ ਸਪਤਾਈ।
ਨਾ ਇਹ ਕੁਝ ਖਾਣ ਤੇ ਨਾ ਪੀਣ ਤੇ ਨਾ ਇਹਨਾਂ ਨੂੰ ਸੌਣ ਦੇਣਾ ਹੈ।
ਪਾਂਚੋ ਸਿੱਖਨ ਪੌਰ ਮਝਾਰ।
ਤਾਂ ਜਿਹੜੇ ਪੰਜ ਸਿੱਖ ਸਨ ਤੇ ਦਰਸ਼ਨੀ ਡਿਉਢੀ ਦੇ ਵਿੱਚ
ਕੈਦ ਕਰੋ ਰਸਰਨ ਕੋ ਡਾਰ।
ਉਹਨਾਂ ਹੱਥਾਂ ਪੈਰਾਂ ਦੇ ਵਿੱਚ ਰੱਸੇ ਪਾ ਕੇ ਤੇ ਉਹਨਾਂ ਨੂੰ ਵੀ ਬੰਨ੍ਹ ਦੇਣਾ ਕਰੋ।
ਇਸ ਕੇ ਪਾਸ ਨ ਆਵਨ ਦੀਜੋ।
ਤਾਂ ਉਹਨਾਂ ਪੰਜਾਂ ਨੂੰ ਇਹਨਾਂ ਦੇ ਪਾਸ ਆਉਣ ਨਹੀਂ ਦੇਣਾ ਹੈ।
ਬਾਤ ਬਖਾਨਨ ਕੋ ਨਾ ਬੀਜੋ।
ਇਹਨਾਂ ਨੂੰ ਆਪਸ ਦੇ ਵਿੱਚ ਗੱਲਬਾਤ ਵੀ ਨਹੀਂ ਕਰਨ ਦੇਣੀ ਹੈ।
ਸੋ ਇਕਾਕੀ ਇਹਾ ਬਿਠਾਏ।
ਇਹਨਾਂ ਨੂੰ ਇੱਥੇ ਕੱਲਿਆਂ ਬਿਠਾ ਕਰਕੇ ਰੱਖਣਾ ਹੈ।
ਖੋਰ ਖਰੋ ਰਹੇ ਇਕ ਨਾਰੈ ਥਾਏ।
ਤਾਂ ਕੁਝ ਬੰਦੇ ਉਧਰ ਖੜੋ ਤੇ ਇੱਕ ਦੋ ਬੰਦੇ ਵਿਸ਼ੇਸ਼ ਕਰਕੇ ਇਹਨਾਂ ਕੋਲੇ ਖੜਨਾ ਕਰੋ।
ਨੇ ਦੇਹੁ ਨਾ ਪੌੜਨ ਦੇਹੋ।
ਨਾ ਇਹਨਾਂ ਨੂੰ ਉੱਠਣ ਦੇਣਾ ਤੇ ਨਾ ਇਹਨਾਂ ਨੂੰ ਪੈਣ ਦੇਣਾ ਹੈ।
ਬੋਲਣ ਦੇਹੁ ਨਾ ਦੇਖੋ ਇਹੋ।
ਤਾਂ ਬੋਲਣ ਵੀ ਨਹੀਂ ਦੇਣਾ। ਇਸ ਕਰਕੇ ਬੜਾ ਖਿਆਲ ਰੱਖਣਾ, ਸੁਚੇਤ ਰਹਿਣਾ, ਸਾਵਧਾਨ ਰਹਿਣਾ ਹੈ।
ਇਨ ਕਹਿ ਸਦਨ ਬਰਿਓ ਨਿਜ ਜਾਏ।
ਇਉਂ ਕਹਿ ਕੇ ਸਿਪਾਹੀਆਂ ਨੂੰ ਤੇ ਚੰਦੂ ਆਪਣੇ ਘਰੇ ਗਿਆ ਹੈ।
ਮਹਾ ਦੁਸ਼ਟ ਦੁਸ਼ਟ ਦਾ ਬੜ ਖੋਟ ਉਪਾਏ।
ਤਾਂ ਮਹਾਨ ਦੁਸ਼ਟ ਹੈ ਤੇ ਬੜੇ ਖੋਟ ਕਰਨ ਦੇ ਯਤਨ ਸੋਚਦਾ ਹੈ।
ਦੋ ਦਿਨ ਬੀਤ ਗਇਓ ਨਿਸ ਬੀਤੇ।
ਤਾਂ ਇਉਂ ਅਗਲਾ ਵੀ ਦਿਨ ਬਤੀਤ ਹੋਇਆ ਤੇ ਰਾਤ ਵੀ ਬਤੀਤ ਹੋ ਗਈ ਹੈ।
ਖਾਨ ਪਾਨ ਬਿਨ ਸਤਿਗੁਰ ਰੀਤੇ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਨਾ ਕੁਝ ਖਾਧਾ ਤੇ ਨਾ ਪੀਤਾ ਤੇ ਨਾ ਸੁੱਤੇ ਹਨ।
ਸਿੱਖਨ ਮਹਿ ਰੌਰਾ ਪਰ ਗਇਓ।
ਤਾਂ ਉਧਰ ਸਿੱਖਾਂ ਦੇ ਵਿੱਚ ਵੀ ਰੌਲਾ ਪੈ ਗਿਆ ਹੈ
ਗੁਰ ਜਿਤ ਗਏ ਨ ਸੁਧ ਕੋ ਪਇਓ।
ਬਈ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਿੱਧਰ ਚਲੇ ਗਏ, ਉਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਹੈ।
ਉਤ ਉਤ ਨਗਰ ਬਿਖੈ ਫਿਰ ਹੇਰੈ।
ਤਾਂ ਇਧਰ ਉਧਰ ਨਗਰ ਦੇ ਵਿੱਚ ਜਾ ਕੇ ਸਿੱਖ ਮਹਾਰਾਜ ਜੀ ਨੂੰ ਲੱਭਦੇ ਫਿਰਦੇ ਹਨ।
ਦੇਖੈ ਧਰਮ ਧਰਮਸ਼ਾਲ ਕਨੇਰੈ।
ਤਾਂ ਸਿੱਖਾਂ ਨੇ ਜਾ ਕੇ ਧਰਮਸ਼ਾਲਾ ਵਿੱਚ ਵੀ ਮਹਾਰਾਜ ਜੀ ਨੂੰ ਵੇਖਣਾ ਕੀਤਾ ਹੈ।
ਸਿੱਖਨ ਕੇ ਘਰ ਸਿੱਖ ਫਿਰੰਤੇ।
ਤਾਂ ਸਿੱਖਾਂ ਦੇ ਘਰਾਂ ਵਿੱਚ ਜਾ ਕਰਕੇ ਸਿੱਖ ਮਹਾਰਾਜ ਜੀ ਨੂੰ ਲੱਭਦੇ ਫਿਰਦੇ ਹਨ
ਇਤ ਸਤਿਗੁਰ ਉਤਰੇ ਗੁਣਵੰਤੇ।
ਕਿ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਗੁਣਾਂ ਦੇ ਘਰ ਕਿਹਨਾਂ ਦੇ ਘਰ ਰੁਕੇ ਹੋਏ ਹਨ।
ਗਏ ਸ਼ਾਹ ਢਿਗ ਬੋਹਰ ਨ ਆਏ।
ਸੋਚਦੇ ਹਨ ਕਿ ਕੱਲ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਬਾਦਸ਼ਾਹ ਦੇ ਪਾਸ ਗਏ ਸਨ,
ਤਉ ਸੁਧਾਸੁਰ ਕੋ ਗਮਨਾਏ।
ਵੀ ਇਉਂ ਨਾ ਹੋਵੇ ਮਹਾਰਾਜ ਬਾਦਸ਼ਾਹ ਨੂੰ ਮਿਲ ਕੇ ਤੇ ਅੰਮ੍ਰਿਤਸਰ ਸਾਹਿਬ ਵਾਪਸ ਚਲੇ ਗਏ ਹੋਣ।
ਫਿਰਤੇ ਫਿਰਤ ਸਰਕਾਰੀ ਲੋਕ।
ਇਉਂ ਲੱਭਦਿਆਂ ਲੱਭਦਿਆਂ ਨੂੰ ਸਿੱਖ ਮਹਾਰਾਜ ਨੂੰ ਲੱਭਦੇ ਆ ਤਾਂ ਇਹਨਾਂ ਨੂੰ ਸਰਕਾਰੀ ਲੋਕ ਮਿਲੇ ਹਨ।
ਉਹ ਜਿਨ ਕੀਨੇ ਸੋ ਅਵਲੋਕ।
ਉਹਨਾਂ ਨੂੰ ਵੇਖ ਕਰਕੇ ਤੇ ਪੁੱਛਣ ਲੱਗੇ ਹਨ।
ਇਨ ਤੇ ਸੁਧ ਜਨ ਸਿੱਖਨ ਪਾਏ।
ਤਾਂ ਜਦੋਂ ਉਹਨਾਂ ਨੂੰ ਪੁੱਛਿਆ ਤਾਂ ਫਿਰ ਉਹ ਸਰਕਾਰੀ ਕਰਮਚਾਰੀ ਸਿੱਖਾਂ ਨੂੰ ਦੱਸਦੇ ਹਨ
ਹਿੰਦੂ ਕੇ ਨਰ ਸੰਗ ਸਿਧਾਈ।
ਬਈ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਉਹਦਾ ਚੰਦੂ ਦੇ ਨਾਲ ਗਏ ਸਨ।
ਤਿਸ ਕੇ ਸਦਨ ਪ੍ਰਵੇਸ਼ਤ ਹੇਰੇ।
ਵੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਚੰਦੂ ਦੇ ਘਰੇ ਜਾਂਦਿਆਂ ਵੇਖਿਆ ਗਿਆ ਹੈ।
ਸਿਮਰ ਭਏ ਪਹੁੰਚੇ ਤਿਸ ਬੇਰੇ।
ਵੀ ਇਹ ਸ਼ਾਮ ਦੀ ਗੱਲ ਹੈ, ਸ਼ਾਮ ਦੇ ਵੇਲੇ ਚੰਦੂ ਜਿਹੜਾ ਹੈ ਉਹ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਆਪਣੇ ਘਰੇ ਲੈ ਕੇ ਗਿਆ ਹੈ।
ਪ੍ਰੇਮੀ ਸਿੱਖ ਤਹਾਂ ਕੋ ਗਏ।
ਤਾਂ ਪ੍ਰੇਮੀ ਸਿੱਖ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਚੰਦੂ ਦੇ ਘਰ ਵੱਲ ਨੂੰ ਤੁਰੇ ਹਨ।
ਏਕ ਵਾਰ ਬਿਲੋਕਤ ਭਏ।
ਤਾਂ ਜਾ ਕੇ ਕੀ ਵੇਖਿਆ, ਅੱਗੇ ਦਰਵਾਜ਼ੇ ਬੰਦ ਹਨ।
ਅੰਤਰ ਸਿੱਖ ਪਟਤ ਇਕ ਬਾਣੀ।
ਤਾਂ ਅੰਦਰਲੇ ਪਾਸੋਂ ਇੱਕ ਸਿੱਖ ਬਾਣੀ ਪੜ੍ਹਨ ਦੀ ਆਵਾਜ਼ ਆ ਰਹੀ ਬਾਹਰ।
ਗੁਰ ਹਠਾ ਹੈ ਤਬ ਸੁਧ ਜਾਨੀ।
ਜਦੋਂ ਬਾਣੀ ਪੜ੍ਹਨ ਦੀ ਅੰਦਰੋਂ ਆਵਾਜ਼ ਆਈ ਤੇ ਪਤਾ ਲੱਗ ਗਿਆ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਸੇ ਘਰ ਵਿੱਚ ਹਨ।
ਝਿੜਕਨ ਕਰੇ ਸਿਪਾਹੀ ਤੌਰ।
ਤਾਂ ਉੱਥੇ ਸਿੱਖ ਖੜ ਰਹੇ ਨੇ, ਖੜੇ ਨੇ ਅਜੇ, ਮਨ 'ਚ ਇੱਛਾ ਵੀ ਮਹਾਰਾਜ ਜੀ ਦੇ ਦਰਸ਼ਨ ਕਰ ਲਈਏ, ਪਰ ਸਿਪਾਹੀਆਂ ਨੇ ਵੇਖ ਕੇ ਸਿੱਖਾਂ ਨੂੰ ਝਿੜਕਣਾ ਕੀਤਾ ਹੈ।
ਰਾਤ ਨੂੰ ਬਕੇ ਬੈਠ ਧਰਮ ਔਰ।
ਤਾਂ ਇਹਨਾਂ ਨੂੰ ਬਾਹਰਲਿਆਂ ਨੂੰ ਵੀ ਝਿੜਕ ਕੇ ਪਾਸੇ ਕਰ ਦਿੱਤਾ। ਜਿਹੜਾ ਅੰਦਰ ਸਿੱਖ ਬਾਣੀ ਪੜ੍ਹਦਾ ਸੀ ਉਹਨੂੰ ਵੀ ਦਬਕਾ ਮਾਰਦੇ ਆ ਵੀ ਕੀ ਕਰਦਾ ਤੂੰ, ਕੀ ਬੋਲਦਾ ਵਾਂ, ਤੇ ਚੁੱਪ ਕਰਕੇ ਬਹਿਣਾ ਕਰ।
ਪੈਰ ਖਰੇ ਪਿਖ ਦੇ ਹਟਾਈ।
ਇਉਂ ਬਾਹਰਲੇ ਸਿੱਖਾਂ ਨੂੰ ਵੀ ਗੇਟ ਤੋਂ ਪਾਸੇ ਕਰ ਦਿੱਤਾ ਹੈ।
ਨਾ ਹੋ ਜਾਹੁ ਨਿਜ ਥਾਈ।
ਕਹਿੰਦੇ ਜਾਓ ਭਾਈ, ਇੱਥੇ ਕੁਝ ਨਹੀਂ ਰੱਖਿਆ, ਆਪੋ ਆਪਣੇ ਘਰਾਂ ਨੂੰ ਜਾਣਾ ਕਰੋ।
ਲੈ ਦੁਸ਼ਟ ਤੇ ਟਰ ਕਰ ਗਏ।
ਤਾਂ ਇਉਂ ਦੁਸ਼ਟਾਂ ਪਾਸੋਂ ਡਰਦਿਆਂ ਸਿੱਖ ਆਪਣੇ ਘਰਾਂ ਨੂੰ ਗਏ ਹਨ।
ਖੁਦ ਆਪਸ ਮਹਿ ਕਰਤੇ ਭਏ।
ਤਾਂ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਦੇ ਹਨ।
ਬਹੁਤ ਬਸੂਰਤ ਚਲਹਿ ਨਚਾਰਾ।
ਤਾਂ ਦੁਖੀ ਹੁੰਦੇ ਹਨ, ਸਿੱਖਾਂ ਦਾ ਕੋਈ ਚਾਰਾ ਵਸ ਨਹੀਂ ਚੱਲਦਾ ਹੈ।
ਭੈ ਤੇ ਕਰਹਿ ਨ ਊਚ ਉਚਾਰਾ।
ਤਾਂ ਹੁਣ ਡਰ ਕੇ ਕਿਸੇ ਤੋਂ ਉੱਚੀ ਵੀ ਬੋਲ ਨਹੀਂ ਸਕਦੇ ਹਨ।
ਸੁਨ ਚੰਦੂ ਗਮਨਿਓ ਗੁਰ ਤੀਰ।
ਤਾਂ ਫਿਰ ਉਧਰ ਸੁਣੋ, ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਚੰਦੂ ਮਹਾਰਾਜ ਜੀ ਦੇ ਪਾਸ ਆਇਆ ਹੈ।
ਸੁਨਾਇਓ ਕਰਿਓ ਚਹਿ ਭੀਰ।
ਤਾਂ ਉਹਨੇ ਗੁੱਸੇ ਦੇ ਨਾਲ ਕੁਝ ਹੋਰ ਸਖਤ ਬਚਨ ਕਹੇ ਹਨ, ਚਾਹੁੰਦਾ ਹੈ ਮਹਾਰਾਜ ਜੀ ਨੂੰ ਡਰਾਉਣਾ।
ਆਬ ਭੀ ਮਾਨਸ ਕੋ ਨਾਤਾ।
ਤਾਂ ਕਹਿਣ ਲੱਗਾ ਅਜੇ ਵੀ ਵੇਲਾ ਹੈ, ਮੇਰੀ ਧੀ ਦਾ ਰਿਸ਼ਤਾ ਮੰਨ ਲਓ,
ਨਾਹਿਤ ਪ੍ਰਾਨ ਹੋਹਿ ਘਾਤਾ।
ਤਾਂ ਨਹੀਂ ਤਾਂ ਤੁਹਾਡੇ ਪ੍ਰਾਣਾਂ ਦਾ ਅੰਤ ਕਰ ਦੇਵਾਂਗਾ,
ਜੀਵਤ ਨਹਿ ਤਿਆਗਿਓ ਅਬ ਤੋਹੀ।
ਤਾਂ ਤੁਹਾਨੂੰ ਜਿਉਂਦਿਆਂ ਨਹੀਂ ਛੱਡਾਂਗਾ।
ਬਹੁ ਦਿਨ ਕੀ ਚਿੰਤਾ ਲਗ ਮੋਹੀ।
ਤਾਂ ਬਹੁਤ ਦਿਨਾਂ ਦੀ ਮੇਰੇ ਮਨ ਵਿੱਚ ਚਿੰਤਾ ਹੈ,
ਦਿਓ ਕਾਸ਼ਟ ਪਤ ਸਭ ਮੈਂ ਖੋਈ।
ਤੁਹਾਨੂੰ ਕਸ਼ਟ ਦੇਵਾਂਗਾ, ਤੁਹਾਡੀ ਇੱਜ਼ਤ ਵੀ ਖਰਾਬ ਕਰਾਂਗਾ।
ਅਬ ਲੋ ਤਰਾਸ ਭਇਓ ਨਹਿ ਕੋਈ।
ਅਜੇ ਤੱਕ ਤਾਂ ਤੁਹਾਨੂੰ ਕੋਈ ਵੀ ਆਪਣਾ ਜਲਵਾ ਨਹੀਂ ਵਿਖਾਇਆ, ਤੁਹਾਨੂੰ ਅਜੇ ਤਾਂ ਮੈਂ ਡਰਾਇਆ ਹੀ ਨਹੀਂ ਹੈ।
ਆਨਹੁ ਅਗਨ ਤਪਾਵਹੁ ਨੀਰ।
ਤਾਂ ਕਹਿੰਦਾ ਜਾਓ ਬਈ ਅੱਗ ਲਿਆਓ ਤੇ ਅੱਗ ਬਾਲ ਕੇ ਪਾਣੀ ਗਰਮ ਕਰੋ।
ਬੀਜ ਬਿਠਾਵਹੁ ਤਪਹਿ ਸਰੀਰ।
ਤਾਂ ਇਹਨਾਂ ਨੂੰ ਤਪਦੇ ਹੋਏ ਉਬਲਦੇ ਹੋਏ ਪਾਣੀ ਦੇ ਵਿੱਚ ਬਿਠਾਉਣਾ ਕਰੋ।
ਮੈਂ ਜੇ ਮੈਂ ਤਪਤਿਓ ਦਿਨ ਅਰ ਰਾਤੀ।
ਤਾਂ ਜਿਸ ਤਰ੍ਹਾਂ ਮੈਂ ਦਿਨ ਰਾਤ ਸੜਦਾ ਹਾਂ,
ਮਹਾ ਕਸ਼ਟ ਤੇ ਸੁਗਲਤ ਜਾ ਛਾਤੀ।
ਤਾਂ ਵੱਡੇ ਕਸ਼ਟ ਵੱਡੇ ਦੁੱਖ ਕਰਕੇ ਦਿਨ ਰਾਤ ਮੇਰੀ ਛਾਤੀ ਜਿਹੜੀ ਹੈ ਧੁਖਦੀ ਰਹਿੰਦੀ ਹੈ।
ਤਿਮ ਤਪਤਾਵੋ ਵਿਲਮ ਨ ਲਾਵੋ।
ਤਾਂ ਜਿਵੇਂ ਮੈਂ ਦਿਨ ਰਾਤ ਸੜਦਾ, ਇਉਂ ਗਰਮ ਪਾਣੀ 'ਚ ਇਹਨਾਂ ਨੂੰ ਬਿਠਾ ਕਰਕੇ ਇਹਨਾਂ ਨੂੰ ਦੁਖੀ ਕਰਨਾ ਕਰੋ।
ਨਾਹਿ ਦੇ ਨਾਤਾ ਮਨ ਬਾਬੋ।
ਹੁਣ ਜਾਂ ਤਾਂ ਇਹ ਮੇਰੀ ਧੀ ਦਾ ਰਿਸ਼ਤਾ ਮੰਨਣਗੇ।
ਸੁਨੀ ਦੁਸ਼ਟ ਕੀ ਆਇਸ ਜਬੈ,
ਤਾਂ ਜਦ ਇਉਂ ਇਹਦੀ ਦੁਸ਼ਟ ਦੀ ਗੱਲ ਸੁਣੀ ਹੈ,
ਜਲ ਭਰ ਦੇਗ ਚੜਾਇਸ ਤਬੈ।
ਤਾਂ ਪਾਣੀ ਦੀ ਦੇਗ ਭਰ ਕੇ ਤੇ ਅੱਗ ਤੇ ਰੱਖ ਦੇਣੀ ਕੀਤੀ ਹੈ।
ਤੁਹੰਦਾ ਬਾਰ ਬਾਰ ਤਪਤਾਇਓ,
ਤਾਂ ਬਾਲਣ ਬਾਲ ਕੇ ਪਾਣੀ ਗਰਮ ਕੀਤਾ ਹੈ।
ਬਾਰ ਬਾਰ ਲਿਹਮਾਨ ਸੁਨਾਇਓ।
ਤਾਂ ਬਾਰ-ਬਾਰ ਕਹਿ ਰਿਹਾ ਚੰਦੂ ਵੀ ਅਜੇ ਵੀ ਮੌਕਾ, ਅਜੇ ਵੀ ਮੌਕਾ, ਮੇਰੀ ਧੀ ਦਾ ਰਿਸ਼ਤਾ ਮੰਨ ਲਓ।
ਸਤਿਗੁਰ ਕਛ ਹਿਰਦੈ ਨ ਆਨੀ,
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬੇਪਰਵਾਹ ਨੇ, ਤਾਂ ਉਹਨਾਂ ਨੇ ਕੁਝ ਵੀ ਜਾਣਿਆ ਨਹੀਂ ਹੈ।
ਉਚੈ ਸਰਾਪ ਕਾਨਾ ਬ੍ਰਹਮ ਗਿਆਨੀ।
ਉਹ ਬ੍ਰਹਮ ਗਿਆਨੀ ਕਾਹਨਾ ਤੇ ਉਹਦੀ ਗੱਲ ਵੀ ਚੇਤੇ ਕਰਦੇ ਹਨ।
ਕਹਿਓ ਬਾਤ ਹਮ ਕੋ ਡਰ ਪਾਵੈ,
ਤਾਂ ਕਹਿਣ ਲੱਗੇ, ਚੰਦੂ ਕਿਉਂ ਗੱਲਾਂ ਨਾਲ ਡਰਾਉਣਾ ਚਾਹੁੰਦਾ ਹੈ?
ਪੂਰਬ ਹੀ ਬਨ ਆਵੈ।
ਤਾਂ ਤੈਨੂੰ ਪਹਿਲਾਂ ਵੀ ਇਹ ਗੱਲ ਚੰਗੀ ਤਰ੍ਹਾਂ ਸਮਝਾਈ ਦੱਸੀ ਹੈ।
ਨਹਿ ਤੁਪ ਦੁਹਤਾ ਲੈ ਕਬ ਨਾਤਾ,
ਤਾਂ ਕਿਸੇ ਤਰੀਕੇ ਕਿਸੇ ਹਾਲਤ ਵੀ ਤੇਰੀ ਧੀ ਦਾ ਰਿਸ਼ਤਾ ਨਹੀਂ ਲਵਾਂਗੇ।
ਚਿਤ ਜੇ ਚਹਤ ਪ੍ਰਾਨ ਕੋ ਕਰ ਘਾਤਾ।
ਜੇ ਤੂੰ ਚਾਹੁੰਦਾ ਵੀ ਸਾਨੂੰ ਮਾਰਨਾ ਤੇ ਇਹ ਤੇਰੇ ਹੱਥ ਹੈ,
ਜਿਤੀ ਅਵਗਿਆ ਕਰੈ ਦੁਖਾਵੈ,
ਪਰ ਇੱਕ ਗੱਲ ਪੱਲੇ ਬੰਨ ਲਾ, ਚੇਤੇ ਰੱਖ ਲੈ, ਜਿੰਨੀ ਅਵਗਿਆ ਕਰੇਗਾ ਓਨਾ ਦੁੱਖ ਪਾਏਗਾ।
ਤੇ ਤੂੰ ਅੰਤ ਦੁਖ ਲੈ ਲੇਹੁ ਪਛਤਾਵੈ।
ਤਾਂ ਜਦੋਂ ਅੰਤ ਨੂੰ ਦੁੱਖ ਮਿਲੇਗਾ ਤੇ ਉਦੋਂ ਪਸ਼ਚਾਤਾਪ ਹੋਵੇਗਾ।
ਕ੍ਰੋਧ ਵਸੀ ਹੋਏ ਜਿਮ ਕਹਿ ਕਰਤਾ,
ਤਾਂ ਕ੍ਰੋਧ ਦੇ ਵਸ ਹੋ ਕੇ ਜਿੰਨਾ ਤੂੰ ਪਾਪ ਕਰਦਾ ਹੈ,
ਪਰਹਿ ਨਰਕ ਜਮ ਫਾਸ ਧਰਤਾ।
ਤਾਂ ਜਮਾਂ ਦੀ ਫਾਹੀ ਤੇਰੇ ਗਲ 'ਚ ਪਏਗੀ ਤੇ ਨਰਕਾਂ ਨੂੰ ਜਾਏਗਾ।
ਕਹਿ ਚੰਦੂ ਅਬ ਗਿਆਨ ਸੁਨਾਵਤ,
ਚੰਦੂ ਕਹਿਣ ਲੱਗਾ ਵੀ ਕੀ ਗੱਲ ਆ, ਹੁਣ ਤੁਸੀਂ ਮੈਨੂੰ ਗਿਆਨ ਦੀਆਂ ਗੱਲਾਂ ਸੁਣਾਉਂਦੇ ਹੋ।
ਤੂੰ ਕਰੇ ਕਹਿਓ ਨ ਤਬ ਡਰ ਪਾਵਤ।
ਜਦੋਂ ਕੁੱਤਾ ਕਿਹਾ ਸੀ ਉਦੋਂ ਨਹੀਂ ਤੁਹਾਨੂੰ ਡਰ ਲੱਗਿਆ ਹੈ,
ਇਸ ਕੋ ਫਲ ਅਬ ਲੇਹੁ ਮਹਾਨਾ,
ਜਿਹੜਾ ਉਦੋਂ ਮੇਰੀ ਧੀ ਦਾ ਰਿਸ਼ਤਾ ਮੋੜਿਆ, ਕੁੱਤਾ ਕਿਹਾ, ਤੇ ਉਹਦਾ ਹੁਣ ਫਲ ਭੋਗਣਾ ਕਰੋ।
ਦੇਉ ਸਜਾਏ ਪ੍ਰਾਨ ਕਰ ਹਾਨਾ।
ਤਾਂ ਤੁਹਾਨੂੰ ਮੌਤ ਦੇ ਘਾਟ ਉਤਾਰਾਂਗਾ, ਤੁਹਾਨੂੰ ਭਾਰੀ ਸਜ਼ਾ ਦੇਵਾਂਗਾ।
ਗੁਰੂ ਭਲਿਓ ਜੇ ਨਹਿ ਤਬ ਕਹਿਓ,
ਤਾਂ ਮਹਾਰਾਜ ਜੀ ਨੇ ਆਖਿਆ, ਤੈਨੂੰ ਪਹਿਲਾਂ ਵੀ ਦੱਸਿਆ ਵੀ ਚੰਦੂ ਤੈਨੂੰ ਕੁੱਤਾ ਨਹੀਂ ਕਿਹਾ ਹੈ।
ਕਹੂ ਕਹਿਓ ਜੈਸੇ ਕਰ ਚਹਿਓ।
ਤਾਂ ਕਹਿੰਦੇ ਨਾ ਤੇਰਾ ਰਿਸ਼ਤਾ ਲੈਣਾ ਤੇ ਜੋ ਤੇਤੋਂ ਬਣਦਾ ਸਰਦਾ ਤੇ ਤੂੰ ਕਰ ਲੈਣਾ ਕਰ।
ਕਹਿ ਚਾਕਰ ਸੋ ਦੇਗ ਉਬਾਰੀ,
ਇਉਂ ਨੌਕਰਾਂ ਨੂੰ ਕਹਿ ਕੇ ਇਹਨੇ ਪਾਣੀ ਦੀ ਦੇਗ ਉਬਾਲੀ ਹੈ।
ਪਕਰਿਓ ਦੇਹ ਤਿਸੀ ਮਹਿ ਡਾਰੀ।
ਤਾਂ ਸਿਪਾਹੀਆਂ ਨੂੰ ਕਹਿਣ ਲੱਗਾ, ਫੜ ਕੇ ਇਹਨਾਂ ਨੂੰ ਦੇਗ ਦੇ ਵਿੱਚ ਪਾ ਦੇਣਾ ਕਰੋ।
ਤਬ ਸਤਿਗੁਰ ਉਠ ਆਪੇ ਗਏ,
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪ ਉੱਠ ਕਰਕੇ ਚੱਲੇ ਹਨ।
ਤਪਤ ਨੀਰ ਮਹਿ ਬੈਠਤ ਭਏ।
ਤਾਂ ਉਬਲਦੇ ਹੋਏ ਪਾਣੀ ਵਿੱਚ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਬੈਠ ਗਏ। ਤੇ ਉਹ ਵਚਨ ਕਹਿ ਰਹੇ ਨਾ ਅੱਗੇ ਜਾ ਕੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉਹ ਪਹਿਲਾ ਤਸੀਹਾ ਹੈ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੂੰ। ਉਬਲਦੇ ਹੋਏ ਦੇਗ ਵਿੱਚ ਮਹਾਰਾਜ ਜੀ ਜਾ ਕੇ ਬੈਠੇ ਹਨ।
ਹਾਹਾਕਾਰ ਹੇਰ ਸਿਖ ਕਰੈ,
ਤਾਂ ਸਿੱਖਾਂ ਨੇ ਵੇਖਿਆ, ਤਾਂ ਸਿੱਖਾਂ ਨੇ ਵੇਖ ਕੇ ਤੇ ਮਨ ਵਿੱਚ ਬੜਾ ਦੁੱਖ ਮੰਨਿਆ, ਹਾ ਹਾ ਕਰਕੇ ਜਿਹੜਾ ਵਰਲਾਪ ਕੀਤਾ ਹੈ।
ਉਠਿਓ ਪਿਰਾਣਾ ਸਕਤ ਨਾ ਜਰੈ।
ਤਾਂ ਭਾਈ ਪੁਰਾਣਾ ਜੀ ਉੱਠੇ ਹਨ, ਮਹਾਰਾਜ ਜੀ ਨੂੰ ਦੁਖੀ ਵੇਖ ਕੇ ਸਹਾਰਿਆ ਨਹੀਂ ਗਿਆ ਹੈ।
ਹੋਰ ਦਿਸ ਚਲਿਓ ਕੇ ਲਉ ਉਬਾਰੀ,
ਤਾਂ ਮਹਾਰਾਜ ਜੀ ਗੁਰਦੇ ਚੱਲਿਓ ਕਿ ਲਿਓ ਉਬਾਰੀ, ਮਹਾਰਾਜ ਜੀ ਵੱਲ ਗਿਆ ਤੇ ਸੋਚਦਾ ਕਿਉਂ ਨਾ ਵਾ ਮਹਾਰਾਜ ਜੀ ਨੂੰ ਬਚਾ ਲਵਾਂ।
ਹੁਤੋ ਦੁਸ਼ਟ ਚੰਦੂ ਦੁਰਚਾਰੀ।
ਇਹ ਚੰਦੂ ਹੀ ਹੈ ਜਿਹੜਾ ਸਭ ਤੋਂ ਵੱਡਾ ਪਾਪੀ ਹੈ।
ਲਭੇ ਸਿਪਾਹੀ ਗਹਿ ਕਰ ਸੂਟਾ।
ਤਾਂ ਜਦੋਂ ਇਹ ਭਾਈ ਪੁਰਾਣਾ ਜੀ ਮਹਾਰਾਜ ਜੀ ਨੂੰ ਬਚਾਉਣ ਵਾਸਤੇ, ਮਹਾਰਾਜ ਜੀ ਦੀ ਰੱਖਿਆ ਵਾਸਤੇ ਅੱਗੇ ਜਾ ਰਹੇ ਨੇ ਤੇ ਸਿਪਾਹੀ ਨੇ ਹੱਥ ਵਿੱਚ ਸੋਟੀ ਫੜੀ ਹੈ,
ਦੋਏ ਤ੍ਰੈ ਹਤੇ ਜਾਤ ਕੋ ਹੋਟਾ।
ਤਾਂ ਭਾਈ ਪੁਰਾਣੇ ਦੇ ਦੋ ਤਿੰਨ ਸੋਟੀਆਂ ਉਹਨੇ ਮਾਰਨਾ ਕੀਤੀਆਂ ਹਨ।
ਸਤਿਗੁਰ ਕਹਿਓ ਨਾ ਆਵੋ ਤੀਰ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਭਾਈ ਪੁਰਾਣੇ ਨੂੰ ਕਹਿੰਦੇ, ਭਾਈ ਇੱਥੇ ਰੁਕ ਜਾ, ਸਾਡੇ ਕੋਲ ਨਾ ਆਈ,
ਪਰਹਿ ਦੁਸ਼ਟ ਜਰ ਖਾਰੇ ਨੀਰ।
ਇਹ ਜਿਹੜਾ ਦੁਸ਼ਟ ਆ ਇਹਦੀ ਜੜ ਖਾਰੇ ਪਾਣੀ 'ਚ ਪੈ ਜਾਏਗੀ,
ਹਮ ਤੋ ਤਜਿ ਆਪਣੇ ਪ੍ਰਾਨ।
ਵੀ ਅਸੀਂ ਤਾਂ ਆਪਣੇ ਪ੍ਰਾਣ ਤਿਆਗ ਕੇ ਸੱਚਖੰਡ ਜਾਣਾ ਹੈ,
ਦੇਹੁ ਸਾਸਨਾ ਤੁਮ ਕਿਉ ਆਨ।
ਵੀ ਤੂੰ ਕਿਉਂ ਆਪਣੇ ਸਰੀਰ ਤੇ ਸਜ਼ਾ ਦੁੱਖ ਸਹਾਰਨ ਕਰਦਾ ਹੈ।
ਹਰਿ ਦੂਰ ਕਰ ਜੋਰ ਪਿਰਾਣਾ।
ਹੱਥ ਜੋੜ ਕਰਕੇ ਦੂਰ ਹੀ ਭਾਈ ਪੁਰਾਣਾ ਜੀ ਖੜੇ ਹਨ।
ਨਿਤ ਸਕਤ ਦਿਖਾਵਨ ਹੇਤ ਵਖਾਨਾ।
ਕਹਿੰਦਾ ਮਹਾਰਾਜ ਮੇਰਾ ਜੀ ਕਰਦਾ ਅੱਜ ਮੈਂ ਇਹਨਾਂ ਨੂੰ ਕੁਝ ਕਰਕੇ ਵਿਖਾਵਾਂ।
ਪ੍ਰਭ ਜੀ ਰਹਿਓ ਜਾਏ ਰਹਿ ਮੋਤੇ।
ਮਹਾਰਾਜ ਅੱਜ ਮੇਰੇ ਕੋਲੋਂ ਸਹਾਰਿਆ ਨਹੀਂ ਜਾਂਦਾ ਵੀ ਮੇਰਾ ਗੁਰੂ ਦੁਖੀ ਹੋਵੇ ਤੇ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਾਂ।
ਰਾਵਰ ਕੋ ਏਤਕ ਦੁਖ ਹੋਤੇ।
ਮਹਾਰਾਜ ਤੁਹਾਡੇ ਵਿੱਚ ਅਜਾਰ ਸ਼ਕਤੀਆਂ ਨੂੰ ਜਾਣਨ ਦੀ ਸਮਰੱਥਾ, ਪਰ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਵੀ ਕੋਈ ਮੇਰਾ ਗੁਰੂ ਦਾ ਅਪਮਾਨ ਕਰੇ, ਨਿਰਾਦਰ ਕਰੇ ਤੇ ਮੈਂ ਚੁੱਪ ਕਰਕੇ ਸਹਾਰਨ ਕਰ ਲਵਾਂ।
ਦਿੱਲੀ ਲਾਹੌਰ ਨਗਰ ਵਿਸਾਲੇ।
ਮਹਾਰਾਜ ਲਾਹੌਰ ਤੇ ਦਿੱਲੀ ਜਿਹੜੇ ਵੱਡੇ ਦੋ ਸ਼ਹਿਰ ਹਨ,
ਅਬ ਲੇਵੋ ਨਿਜ ਹਾਥ ਉਠਾਲੇ।
ਜੀ ਕਰਦਾ ਇਹਨਾਂ ਦੋਨਾਂ ਸ਼ਹਿਰਾਂ ਨੂੰ ਆਪਣੇ ਹੱਥ ਤੇ ਚੁੱਕ ਲਵਾਂ।
ਦੁਹਨ ਬਿਰਾਵੋ ਜੋ ਕਰਤਾਰੀ।
ਜਿਵੇਂ ਦੋਨਾਂ ਹੱਥਾਂ ਨੂੰ ਆਪਸ ਵਿੱਚ ਵਜਾ ਕੇ ਤਾੜੀ ਮਾਰ ਲਈਦੀ ਨਾ, ਜੀ ਕਰਦਾ ਦੋਨਾਂ ਹੱਥਾਂ ਤੇ ਸ਼ਹਿਰਾਂ ਨੂੰ ਚਾ ਕੇ ਆਪਸ ਵਿੱਚ ਭਿੜਾ ਦੇਵਾਂ,
ਦੇਉ ਨਾਸ ਕਰ ਨਗਹਿ ਨ ਬਾਰੀ।
ਦੋਨਾਂ ਨਗਰਾਂ ਨੂੰ, ਇਲਾਕਿਆਂ ਨੂੰ ਖਤਮ ਕਰ ਦੇਵਾਂ ਤੇ ਬਾਰੀ ਦੇਰੀ ਨਾ ਲਾਵਾਂ।
ਕੀਓ ਇਤਨੇ ਦੁਖ ਸੋ ਗੁਸਾਈ।
ਮਹਾਰਾਜ ਕਿਉਂ ਇੰਨੇ ਦੁੱਖ ਬਰਦਾਸ਼ਤ ਕਰਦੇ ਹੋ?
ਦੇਹੋ ਸਾਰਤ ਮੁਖ ਕੋ ਕਹੋ ਨ ਕਾਈ।
ਮੁਖੋਂ ਕਹਿਣ ਦੀ ਲੋੜ ਨਹੀਂ, ਕੇਵਲ ਮੈਨੂੰ ਇਸ਼ਾਰਾ ਹੀ ਬਹੁਤ ਹੈ।
ਸੁਨ ਸਤਿਗੁਰ ਕਹੈ ਕਹਿ ਤੁਮ ਪਾਈ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਭਾਈ ਪੁਰਾਣੇ ਨੂੰ ਪੁੱਛਦੇ, ਭਾਈ ਪੁਰਾਣਾ ਦੱਸ ਇੰਨੀ ਸ਼ਕਤੀ ਕਿੱਥੋਂ ਪ੍ਰਾਪਤ ਹੋਈ ਹੈ
ਇਹ ਚਾਹਤ ਅਬ ਸਕਤ ਦਿਖਾਈ।
ਜਿਹੜੀ ਸ਼ਕਤੀ ਤੂੰ ਵਿਖਾਉਣੀ ਚਾਹੁੰਦਾ ਹੈ?
ਦੇਵ ਗੁਰੂ ਕਰ ਸੇਵ ਤੁਮਾਰੀ।
ਭਾਈ ਪੁਰਾਣਾ ਕਹਿਣ ਲੱਗਾ, ਮਹਾਰਾਜ ਤੁਹਾਡੀ ਸੇਵਾ ਵਿੱਚੋਂ ਹੀ, ਤੁਹਾਡੀ ਸੇਵਾ ਕਰਕੇ ਇਹ ਸਾਰੀ ਸਿੱਧੀ ਪ੍ਰਾਪਤ ਹੋਈ ਹੈ,
ਭਇਓ ਕਿਰਪਾ ਤੇ ਪਕ ਪਰਾਕ੍ਰਮ ਭਾਰੀ।
ਤਾਂ ਤੁਹਾਡੀ ਕਿਰਪਾ ਦੇ ਨਾਲ ਹੀ ਭਾਰੀ ਬਲ ਦੀ ਪ੍ਰਾਪਤੀ ਹੋਈ ਹੈ।
ਚੰਦੂ ਦੁਸ਼ਟ ਮੂੜ ਕਿਆ ਹੈ।
ਮਹਾਰਾਜ ਚੰਦੂ ਦੁਸ਼ਟ ਮੂਰਖਤਾ ਕੀ ਚੀਜ਼ ਹੈ?
ਤਾਕੋ ਤੁਰਕ ਨਾਮ ਨਹਿ ਠਰ ਹੈ।
ਤਾਂ ਜਿਹੜੇ ਤੁਰਕ ਨੇ ਇਹਨਾਂ ਦਾ ਨਾਮੋ ਨਿਸ਼ਾਨ ਇੱਕੇ ਵਾਰੀ ਧਰਤੀ ਤੋਂ ਖਤਮ ਕਰ ਦੇਵਾਂਗਾ।
ਜਿਨ ਕੇ ਰਾਜ ਮਹਾ ਅਨਾਏ।
ਤਾਂ ਜਿਨ੍ਹਾਂ ਦੇ ਰਾਜ ਭਾਗ ਵਿੱਚ ਇੰਨਾ ਵੱਡਾ ਅਨਿਆਂ ਧੱਕਾ ਹੁੰਦਾ ਹੈ,
ਤੁਮ ਸਮ ਕੋ ਅਤ ਹੋਤ ਸਜਾਏ।
ਤੁਹਾਡੇ ਵਰਗੇ ਮਹਾਨ ਹਸਤੀ ਨੂੰ, ਮਹਾਨ ਗੁਰੂ ਨੂੰ ਇੰਨੀ ਸਜ਼ਾ ਇਹ ਦੇ ਰਹੇ ਹਨ।
ਗੁਰੂ ਕਹਿਓ ਜਿਨ ਕੀ ਕਰ ਸੇਵਾ,
ਮਹਾਰਾਜ ਕਹਿੰਦੇ ਦੱਸ ਭਾਈ, ਜੇ ਇੰਨੀ ਜਿਹੜੀ ਸ਼ਕਤੀ ਹੈ ਉਹ ਸੇਵਾ ਕਰਕੇ ਤੂੰ ਪ੍ਰਾਪਤ ਕਰ ਲਈ ਹੈ,
ਲਈ ਸਕਤ ਧਾਰਤ ਮੇਵਾ।
ਤਾਂ ਕਹਿੰਦੇ ਥੋੜੀ ਜਿਹੀ ਸ਼ਕਤੀ ਹੈ ਨਾ, ਤੇ ਜਿਸ ਨੂੰ ਪਾ ਕੇ ਤੂੰ ਹੰਕਾਰ ਕਰਦਾ ਹੈ,
ਤਿਨ ਮਹਿ ਸਕਤ ਹੈ ਕੇ ਨਾਹੀ,
ਤਾਂ ਜਿਨ੍ਹਾਂ ਕੋਲੋਂ ਪ੍ਰਾਪਤ ਕੀਤੀ ਦੱਸ ਉਹਨਾਂ ਕੋਲੇ ਸ਼ਕਤੀ ਹੈ ਜਾਂ ਨਹੀਂ ਹੈ।
ਤੁਮ ਜਾਣਤ ਆਪਣੇ ਮਨ ਮਾਹੀ।
ਜੇ ਜਾਣਦਾ ਨਾ ਵੀ ਤੇਰੇ ਨਾਲੋਂ ਵੱਧ ਪਾਵਰਫੁਲ ਆ, ਤੇ ਫਿਰ ਚੁੱਪ ਕਰ ਜਾਣਾ ਕਰ।
ਜੇ ਜਾਣਤ ਦੂਸ਼ਣ ਕਰ ਰਹੋ,
ਇਹ ਗੱਲ ਜਾਣ ਕੇ ਤੇ ਭਾਈ ਪੁਰਾਣਾ ਜੀ ਚੁੱਪ ਰਹਿਣਾ ਕਰ।
ਬੈਠੇ ਟਿਕੋ ਨਹੀਂ ਕਛ ਕਹੋ।
ਤਾਂ ਮਹਾਰਾਜ ਕਹਿੰਦੇ ਚੁੱਪ ਕਰਕੇ ਬਹਿ ਕੇ ਸਾਡਾ ਤਮਾਸ਼ਾ ਵੇਖ, ਨਾ ਕੁਝ ਕਹਿਣਾ ਤੇ ਨਾ ਕੁਝ ਕਰਨਾ ਹੈ।
ਹੈ ਤਾ ਸੂਛੋ ਹੀ ਰਹਿ ਜੈ,
ਤਾਂ ਜੇ ਕਰਾਮਾਤ ਵਿਖਾਈ ਭਾਈ ਪੁਰਾਣੇ ਖਾਲੀ ਰਹਿ ਜਾਏਗਾ,
ਹੋਇਓ ਸ਼ਕਤ ਕੋ ਪੁਨ ਪਛਤੈ ਹੈ।
ਸਾਡੀ ਬਖਸ਼ਿਸ਼ ਸਾਡੀ ਕਰਾਮਾਤ ਵੀ ਵਾਪਸ ਆ ਜਾਏਗੀ ਤੇ ਫਿਰ ਪਸ਼ਚਾਤਾਪ ਹੋਏਗਾ।
ਹਮਨੇ ਇਨਹੀ ਕਾਰਨ ਕਰਨਾ,
ਤਾਂ ਇਹੋ ਹੀ ਤਾਂ ਕਾਰਨ ਕਰਨ ਵਾਸਤੇ ਅਸੀਂ ਲਾਹੌਰ ਚੱਲ ਕੇ ਆਏ ਸਾਂ।
ਤੂੰ ਨਹਿ ਲਖੈ ਏਵ ਆਚਰਣਾ।
ਤੂੰ ਸਾਡਾ ਪੁੱਤ ਆ, ਤੂੰ ਅਜੇ ਛੋਟਾ ਹੈ ਤੇ ਤੂੰ ਮੇਰੇ ਆਚਰਣ ਨੂੰ ਤੇ ਸਾਡੇ ਕੌਤਕਾਂ ਨੂੰ ਅਜੇ ਸਮਝਿਆ ਸਮਝਣ ਵਾਲਾ ਨਹੀਂ ਹੋਇਆ ਹੈ।
ਮੂੰਡ ਸੂਰਤ ਦੂਸ਼ਣ ਹੋਵਾ,
ਇਉਂ ਮਹਾਰਾਜ ਜੀ ਦਾ ਬਚਨ ਸੁਣ ਕੇ ਭਾਈ ਪੁਰਾਣਾ ਜੀ ਚੁੱਪ ਕਰ ਗਏ ਹਨ।
ਨੀਚ ਗਰੀਬ ਕਰ ਊਚ ਨ ਜੋਵਾ।
ਮਹਾਰਾਜ ਜੀ ਦਾ ਬਚਨ ਮੰਨ ਕੇ ਤੇ ਆਪਣੇ ਨੇਤਰ ਨੀਵੇਂ ਕਰ ਲਏ ਹਨ।
ਸਤਿਗੁਰ ਬੈਠੇ ਦੇਗ ਮਝਾਰੀ,
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤੇ ਉਹ ਉੱਬਲਦੇ ਦੇਗੇ ਵਿੱਚ ਜਾ ਬੈਠੇ ਹਨ।
ਕਰੇ ਦੁਸ਼ਟ ਬਹੁ ਸਮਦਾ ਜਾਰੀ।
ਤਾਂ ਥੱਲੇ ਦੁਸ਼ਟ ਜਿਹੜਾ ਉਹ ਅੱਗ ਬਾਲ ਰਹੇ ਹਨ।
ਅਗਨ ਧਾਰ ਉਰ ਡਰ ਸੁਮ ਸਮਦਾਉ,
ਤਾਂ ਅਗਨੀ ਨੇ ਮਹਾਰਾਜ ਜੀ ਦਾ ਭੈ ਧਾਰਨ ਕਰਕੇ
ਕਰਿਓ ਪਰਜੈ ਆਪਨ ਸੁਭਾਉ।
ਆਪਣਾ ਜਿਹੜਾ ਸੁਭਾਅ ਹੈ ਉਹਨੂੰ ਬਦਲ ਲੈਣਾ ਕੀਤਾ ਹੈ।
ਤੇਜ ਛੋਰ ਕਰ ਸੀਤਲ ਹੋਵਾ,
ਤਾਂ ਉਹ ਵੀ ਆਪਣਾ ਤੇਜ ਛੱਡ ਕੇ ਤੇ ਠੰਡੀ ਹੋ ਗਈ ਹੈ।
ਗੁਰ ਤਨ ਤਾਪ ਤਨਕ ਨਹਿ ਧੋਆ।
ਤਾਂ ਨਾ ਪਾਣੀ ਨੇ ਤੇ ਨਾ ਅੱਗ ਨੇ ਆਪਣਾ ਤੇਜ ਨਹੀਂ ਵਿਖਾਇਆ। ਮਹਾਰਾਜ ਜੀ ਦੇ ਭੈ ਵਿੱਚ ਚੱਲਦੇ ਨੇ, ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਤੇ ਬਚਨ ਮਹਾਰਾਜ ਜੀ ਦੇ ਆਸਾ ਦੀ ਵਾਰ ਦੇ ਅੱਜ ਪੂਰੇ ਹੋ ਰਹੇ ਨੇ। ਅੱਗ ਨੇ ਆਪਣਾ ਸੁਭਾਅ ਬਦਲ ਲਿਆ, ਪਾਣੀ ਨੇ ਆਪਣਾ ਸੁਭਾਅ ਬਦਲਿਆ ਤੇ ਮਹਾਰਾਜ ਜੀ ਦੇ ਸਰੀਰ ਨੂੰ ਤਨਕ ਜਿਹਾ ਦੁੱਖ ਨਹੀਂ ਹੋਇਆ ਹੈ।
ਦੋਹਰਾ ਕਿਤ ਕਾਲ ਬੈਠੇ ਰਹੇ,
ਤਾਂ ਇਹ ਕਿੰਨਾ ਹੀ ਸਮਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੇਗੇ ਵਿੱਚ ਬੈਠੇ ਰਹੇ ਹਨ।
ਪੁਨ ਖਲ ਕਹੇ ਨਿਕਾਸ।
ਤਾਂ ਫਿਰ ਮੂਰਖ ਚੰਦੂ ਨੇ ਕਹਿ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਦੇਗੇ ਵਿੱਚੋਂ ਬਾਹਰ ਕਢਾਇਆ ਹੈ।
ਗਇਓ ਸਦਨ ਨਿਜ ਮੂੜ ਮਤ,
ਤਾਂ ਮੂਰਖ ਮੰਦੀ ਮੱਤ ਵਾਲਾ ਆਪਣੇ ਘਰ ਨੂੰ ਗਿਆ ਹੈ।
ਮਹਿਮਾ ਲਖੀ ਨ ਕਾਏ।
ਤਾਂ ਉਹਨੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਮਹਿਮਾ ਜਾਣੀ ਨਹੀਂ। ਉਹ ਨਹੀਂ ਜਾਣਦਾ ਕਿ ਇਹ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਹ ਪ੍ਰਤੱਖ ਹਰ ਨੇ, ਇਹ ਪ੍ਰਤੱਖ ਪਰਮੇਸ਼ਰ ਵਾਹਿਗੁਰੂ ਦਾ ਹੀ ਸਰੂਪ ਨੇ, ਉਹ ਨਹੀਂ ਜਾਣ ਸਕਦਾ। ਤਾਂ ਇਉਂ ਇੱਥੇ ਹੀ ਪ੍ਰਸੰਗ ਦੀ ਸਮਾਪਤੀ ਕੀਤੀ। ਜਿਵੇਂ ਅੱਗੇ ਕਥਾ ਵਿਚਾਰ ਆਵੇਗੀ, ਆਉਣ ਵਾਲੇ ਸਮੇਂ ਵਿੱਚ ਸਰਵਣ ਕਰਾਂਗੇ। ਲੇਖੈ ਗਣਤ ਨਾ ਛੂਟੀਐ ਕਾਚੀ ਭੀਤ ਨਾ ਸੁਧ, ਜਿਸ ਹੀ ਬੁਝਾਏ ਨਾਨਕਾ ਤੇ ਗੁਰਮੁਖ ਨਿਰਮਲ ਬੁੱਧ। ਦੋ ਪੰਕਤੀਆਂ ਪੜ੍ਹੀਏ ਤੇ ਸਮਾਪਤੀ ਹੈ।
ਕਿਤਕ ਕਾਲ ਬੈਠੇ ਰਹੇ, ਪੁਨ ਖਲ ਕਹੇ ਨਿਕਾਸ।
ਗਇਓ ਸਦਨ ਨਿਜ ਮੂੜ ਮਤ, ਮਹਿਮਾ ਲਖੀ ਨ ਕਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।